ਨਹੀਂ ਦੇਣਾ, ਲੋਟੂ ਟੋਲਾ ਰਹਿ ਨਹੀਂ ਦੇਣਾ, ਮੱਕੀ ਤੇ ਤੋਤਾ ਬਹਿਣ ਨਹੀਂ ਦੇਣਾ, ਲੋਟੂ ਟੋਲਾ ਰਹਿ ਨਹੀਂ ਦੇਣਾ। ਪੰਜਾਬ ਸਰਕਾਰ ਮੁਰਦਾਬਾਦ।
ਸ਼੍ਰੋਮਣੀ ਅਕਾਲੀ ਦਲ ਤੇ ਭਾਜਪਾ ਵੱਲੋਂ ਅੱਜ ਪੰਜਾਬ ਭਰ ਵਿੱਚ ਪੰਜਾਬ ਦੀ ਕੈਪਟਨ ਸਰਕਾਰ ਦੇ ਖਿਲਾਫ ਵਿਸ਼ਵਾਸਘਾਤ ਦਿਵਸ ਮਨਾਇਆ ਜਾ ਰਿਹਾ ਹੈ। ਇਸ ਦੇ ਚਲਦਿਆਂ ਸ਼੍ਰੋਮਣੀ ਅਕਾਲੀ ਦਲ ਵੱਲੋਂ ਥਾਂ-ਥਾਂ ਤੇ ਰੋਸ ਮਾਰਚ ਵੀ ਕੱਢੇ ਜਾ ਰਹੇ ਹਨ। ਜੇਕਰ ਗੱਲ ਕੀਤੀ ਜਾਵੇ ਸਰਹੱਦੀ ਕਸਬਾ ਡੇਰਾ ਬਾਬਾ ਨਾਨਕ ਦੀ, ਤਾਂ ਇੱਥੇ ਵੀ ਅੱਜ ਇੰਦਰਜੀਤ ਸਿੰਘ ਰੰਧਾਵਾ ਅਤੇ ਦੀਪਇੰਦਰ ਸਿੰਘ ਰੰਧਾਵਾ ਦੀ ਅਗਵਾਈ ਹੇਠ ਸ਼੍ਰੋਮਣੀ ਅਕਾਲੀ ਦਲ ਦੇ ਵਰਕਰਾਂ ਵੱਲੋਂ ਇੱਕ ਰੋਸ ਮਾਰਚ ਕੱਢਿਆ ਗਿਆ ਤੇ ਕੈਪਟਨ ਸਰਕਾਰ ਦੇ ਖਿਲਾਫ ਜੰਮ ਕੇ ਨਾਅਰੇਬਾਜ਼ੀ ਵੀ ਕੀਤੀ ਗਈ। ਇਸ ਤੋਂ ਪਹਿਲਾਂ ਡੇਰਾ ਬਾਬਾ ਨਾਨਕ ਵਿਖੇ ਹੀ ਸੁਖਜਿੰਦਰ ਸਿੰਘ ਸੋਨੂ ਲੰਗਾਹ ਦੀ ਅਗਵਾਈ ਹੇਠ ਵੀ ਯੂਥ ਅਕਾਲੀ ਵਰਕਰਾਂ ਵੱਲੋਂ ਇੱਕ ਰੋਸ ਮਾਰਚ ਕੱਢ ਕੇ ਕੈਪਟਨ ਸਰਕਾਰ ਦੇ ਖਿਲਾਫ ਭੜਾਸ ਕੱਢੀ ਗਈ ਹੈ। ਡੇਰਾ ਬਾਬਾ ਨਾਨਕ ਵਿਖੇ ਪੱਤਰਕਾਰਾਂ ਨਾਲ ਗੱਲਬਾਤ ਕਰਦੇ ਹੋਏ ਇੰਦਰਜੀਤ ਸਿੰਘ ਰੰਧਾਵਾ ਨੇ ਕਿਹਾ ਹੈ ਕਿ ਕੈਪਟਨ ਸਰਕਾਰ ਨੇ ਪਿਛਲੇ ਦੋ ਸਾਲਾਂ ਤੋਂ ਲੋਕਾਂ ਨਾਲ ਝੂਠੇ ਵਾਅਦੇ ਕੀਤੇ ਸਨ, ਜਿਨ੍ਹਾਂ ਚੋਂ ਇੱਕ ਵੀ ਪੂਰਾ ਨਹੀਂ ਕੀਤਾ ਗਿਆ, ਜਿਸ ਦੇ ਚੱਲਦਿਆਂ ਹੀ ਅੱਜ ਉਹਨਾਂ ਵੱਲੋਂ ਇਹ ਪ੍ਰਦਰਸ਼ਨ ਕੀਤਾ ਜਾ ਰਿਹਾ ਹੈ। ਇਸ ਮੌਕੇ ਪੱਤਰਕਾਰਾਂ ਵੱਲੋਂ ਪੁੱਛੇ ਗਏ ਸਵਾਲਾਂ ਦੇ ਜਵਾਬ ਵਿੱਚ ਉਹਨਾਂ ਕਿਹਾ ਹੈ ਕਿ ਹਲਕੇ ਵਿੱਚ ਜਲਦੀ ਹੀ ਸਾਰੇ ਸ਼੍ਰੋਮਣੀ ਅਕਾਲੀ ਦਲ ਦੀਆਂ ਧਿਰਾਂ ਇਕਜੁੱਟ ਹੋ ਕੇ ਕਾਂਗਰਸ ਦੇ ਖਿਲਾਫ ਲੜਾਈ ਲੜਨਗੀਆਂ।
ਅਸੀਂ ਅੱਜ ਜਿਹੜੀ ਕੈਪਟਨ ਜਿਹੜੀ ਸਰਕਾਰ ਸੀਗੀ ਇੱਥੋਂ ਦੀ ਕੈਪਟਨ ਸਰਕਾਰ ਆ, ਉਹਦਾ ਸਾਡਾ ਮਕਸਦ ਇਹੋ ਹੀ ਸੀਗਾ ਕਿ ਜਿਹੜੀ ਉਹਨਾਂ ਨੇ ਦੋ ਸਾਲ ਹੋ ਗਏ ਉਹਨਾਂ ਨੂੰ ਜਿਹੜੀ ਉਹਨਾਂ ਸਹੁੰ ਚੁੱਕੀ ਸੀਗੀ, ਉਹਦੇ ਵਿੱਚ ਜੋ ਉਹਨਾਂ ਝੂਠੇ ਵਾਅਦੇ ਕੀਤੇ ਸੀਗੇ, ਇਸ ਕਰਕੇ ਅਸੀਂ ਉਹਨਾਂ ਦਾ ਜਿਹੜਾ ਪਰਦਾਫਾਸ਼ ਕਰਨ ਦੇ ਲਈ ਤੇ ਉਹਦੇ ਲਈ ਅਸੀਂ ਇਹਨਾਂ ਦੇ ਸਰਕਾਰ ਜਿਹੜੀ ਸੀ ਉਹਨੂੰ ਅਸੀਂ ਸਾਡਾ ਜਿਹੜਾ ਸਭ ਤੋਂ ਵੱਡਾ ਮਕਸਦ ਸੀਗਾ ਕਿ ਅਸੀਂ ਦੋ ਸਾਲ ਜਿਹੜੇ ਉਹਨਾਂ ਨੇ ਝੂਠੇ ਵਾਅਦੇ ਕੀਤੇ, ਲੋਕਾਂ ਦਾ ਕੋਈ ਕੰਮ ਨਹੀਂ ਹੋਇਆ, ਉਹਦੇ ਲਈ ਅਸੀਂ ਉਹਦੇ ਲਈ ਅਸੀਂ ਉਹਨਾਂ ਦਾ ਪਰਦੇਫਾਸ਼ ਕਰਨ ਲਈ ਅਸੀਂ ਰੈਲੀ ਕੀਤੀ ਸੀ।
ਇੱਕ ਇੱਕ ਤੁਸੀਂ ਇਲਜ਼ਾਮ ਲਾਇਆ ਵਾ ਕਿ ਅਹ, ਅਹ, ਜਿਹੜੀ ਸਰਪੰਚੀ ਇਲੈਕਸ਼ਨਾਂ ਹੋਈਆਂ ਨੇ, ਉਹਦੇ ਵਿੱਚ ਧਾਂਦਲੀਆਂ ਹੋਈਆਂ ਨੇ।
ਵਿਸ਼ਵਾਸਘਾਤ ਰੈਲੀ ਸੀ ਉਹਨਾਂ ਦੀ। ਮੈਂ ਇਹਦੇ ਉੱਤੇ ਬੜਾ ਠੋਕ ਕੇ ਕਹਿਣ ਡਿਆ ਵਾਂ ਕਿ ਜੇ ਤੁਹਾਨੂੰ ਸਾਰਿਆਂ ਨੂੰ ਪਤਾ, ਤੁਸੀਂ ਵੀ ਵੇਖਿਆ ਉਸ ਵੇਲੇ ਕਿ ਜਿਹੜੀ ਆ ਧਾਂਦਲੀਆਂ ਬਹੁਤ ਵੱਡੀਆਂ ਹੋਈਆਂ ਨੇ, ਛੋਟੀਆਂ ਨਹੀਂ ਹੋਈਆਂ ਹੈਗੀਆਂ। ਸਾਡੇ ਬਲਾਕ ਦੇ ਵਿੱਚ ਇੱਕ ਸੌ ਛਿਆਲੀ ਪੰਚਾਇਤਾਂ ਨੇ ਤੇ ਉਹਦੇ ਵਿੱਚੋਂ ਵੋਟਾਂ ਜਿਹੜੀਆਂ ਪਈਆਂ ਨੇ ਉਹ ਕਿੰਨਿਆਂ ਦੇ ਉੱਤੇ ਪਈਆਂ? ਸੱਤਾਂ ਸੱਤਾਂ ਪੰਚਾਇਤਾਂ ਦੇ ਵਿੱਚ। ਕੀ ਗੱਲ, ਇੱਕ ਸੌ ਛਿਆਲੀ ਪੰਚਾਇਤਾਂ ਦੇ ਵਿੱਚ ਸਾਰੀ ਸਰਬਸੰਮਤੀ ਹੋ ਗਈ ਆ? ਕੋਈ ਸਰਬਸੰਮਤੀ ਨਹੀਂ ਹੋਈ। ਅਕਾਲੀ ਦਲ ਵਾਲੇ ਉੱਥੇ ਅੱਜ ਵੀ ਖੜੇ ਆ। ਬਿਨਾਂ ਸ਼ੱਕ ਅੱਜ ਦੀ ਤਰੀਕ ਦੇ ਵਿੱਚ ਤੁਸੀਂ ਇਲੈਕਸ਼ਨਾਂ ਕਰਾ ਲਓ। ਜਿਹੜਾ ਸਾਡਾ ਕਲਾਨੌਰ ਬਲਾਕ ਸੀਗਾ, ਜਿਹੜਾ ਸਾਡਾ ਧਾਰੀਵਾਲ ਬਲਾਕ ਸੀਗਾ, ਤਿੰਨਾਂ ਸਾਡੇ ਸਾਡੇ ਹਲ ਕਨਸਟੀਚੁਐਂਸੀ ਦਾ ਕਿਸੇ ਵਿੱਚ ਕੱਖ ਨਹੀਂ ਹੋਇਆ। ਧਾਂਦਲੀਆਂ ਬੜੇ ਵੱਡੇ ਲੈਵਲ ਤੇ ਹੋਈਆਂ ਨੇ। ਤੁਹਾਨੂੰ ਤੁਹਾਂ ਸਾਰੇ ਉਦੋਂ ਇੱਥੇ ਸੀ ਮੇਰੇ ਭਰਾ, ਜਦੋਂ ਮੈਂ ਇੱਥੇ ਐਮਪੀ ਦੇ ਇਲੈਕਸ਼ਨ ਦੇ ਵਿੱਚ ਆਪਣਾ ਬਲਾਕ ਸੰਮਤੀ ਵਿੱਚ ਦੇਣ ਆਇਆ ਸੀਗਾ, ਜੋ ਸਾਨੂੰ ਉੱਥੇ ਐਪਲੀਕੇਸ਼ਨਾਂ ਨਹੀਂ ਸੀ ਉਹਨਾਂ ਨੇ ਕਰਨ ਦਿੱਤੀਆਂ, ਆਪਣਾ ਦਾਖਲ ਨਹੀਂ ਸੀ ਕਰਨ ਦਿੱਤੀਆਂ। ਕਾਂਗਰਸ ਪਾਰਟੀ ਦੇ ਨਾਲ ਅਸੀਂ ਸਾਰੇ ਜਿੰਨੇ ਵੀ ਹੈਗੇ ਆ, ਸਰਦਾਰ ਸੁਖਬੀਰ ਸਿੰਘ ਬਾਦਲ, ਸਰਦਾਰ ਪ੍ਰਕਾਸ਼ ਸਿੰਘ ਬਾਦਲ ਦੀ ਰਹਿਨੁਮਾਈ ਦੇ ਵਿੱਚ ਅਸੀਂ ਸਾਰੇ ਇਕਜੁੱਟ ਹਾਂ। ਜੋ ਉਹਨਾਂ ਨੇ ਕਹਿਣਾ, ਜੋ ਉਹਨਾਂ ਨੇ ਹੁਕਮ ਦੇਣਾ ਸਾਨੂੰ, ਉਸ ਇਕਜੁੱਟਤਾ ਦਾ ਤੁਹਾਨੂੰ ਜਿਹੜਾ ਪਤਾ ਵਾ, ਉਹ ਤੁਹਾਨੂੰ ਹੁਣੇ ਲੱਗ ਜਾਣਾ ਵਾ ਜਦੋਂ ਸਾਡੇ ਇਸ ਜ਼ਿਲ੍ਹੇ ਦੇ ਪ੍ਰਧਾਨ ਸਰਦਾਰ ਬਿਕਰਮ ਆਪਣਾ ਸਰਦਾਰ ਗੁਰਬਚਨ ਸਿੰਘ ਜੀ ਬੱਬੇ ਵਾਲੀ ਸਾਹਿਬ ਨੇ ਜਦੋਂ ਉਹਨਾਂ ਨੇ ਸਾਰਿਆਂ ਨੂੰ ਜਦੋਂ ਇੱਥੋਂ ਦੇ ਜਿਹੜੇ ਐਮਪੀ ਖੜੇ ਕਰਨੇ ਨੇ, ਕੀਤਾ ਜਿਹੜਾ ਵੀ ਕਰਨਾ ਵਾ ਬੀਜੇਪੀ ਅਕਾਲੀ ਦਲ ਨੇ, ਉਹਦੇ ਵਿੱਚ ਜਦੋਂ ਸਾਰੇ ਜਣੇ ਇਕੱਠੇ ਹੋ ਕੇ ਚੱਲੇ।
ਨਿਊਜ਼ ਡੈਸਕ ਤੋਂ ਡਾਕਟਰ ਰਜਿੰਦਰ ਸਿੰਘ ਦੇ ਨਾਲ ਡੇਰਾ ਬਾਬਾ ਨਾਨਕ ਤੋਂ ਗੁਰਕਿਰਪਾਲ ਸਿੰਘ ਦੀ ਰਿਪੋਰਟ, ਪੰਜਾਬ ਟੁਡੇ।